ਵੀਹ ਇੱਕੀ ਦੀ ਰਾਤ ਨੂੰ ਚੋਰ ਜਿਹੜੇ ਆ ਇੱਕ ਵਜੇ ਦੇ ਕਰੀਬ ਗੁਰਦੁਆਰਾ ਸਾਹਿਬ ਵਿੱਚ ਆਏ। ਇੱਕੋ ਬੰਦਾ ਸੀਗਾ, ਸਾਈਕਲ ਤੇ ਆਇਆ ਵਾ, ਉਹਨੇ ਆਣ ਕੇ ਸਾਰੇ ਗੁਰਦੁਆਰਾ ਸਾਹਿਬ ਦੇ ਜਿੰਦਰੇ ਤੋੜੇ ਆ। ਇਸ ਬੰਦੇ ਨੇ, ਇਸ ਚੋਰ ਨੇ ਬਹੁਤ ਜ਼ਿਆਦਾ ਸਾਡੇ ਸ਼ਹਿਰ ਦੇ ਵਿੱਚ ਦਹਿਸ਼ਤ ਪਾਈ ਹੋਈ ਆ। ਗੁਰਦੁਆਰੇ ਨੂੰ ਟਾਰਗੇਟ ਬਣਾਇਆ ਜਾ ਰਿਹਾ ਇਸ ਵੱਲੋਂ।
ਤੇ ਇਹ ਚੋਰ ਸਾਈਕਲਾਂ ਤੇ ਆਉਂਦੇ ਨੇ। ਗੁਰੂ ਘਰਾਂ ਦੇ ਜਿੰਦਰੇ ਤੋੜਨੇ ਅਤੇ ਉਹਨਾਂ ਨੂੰ ਲੁੱਟਣਾ ਇਹਨਾਂ ਦੀ ਪਹਿਲੀ ਪਸੰਦ ਬਣ ਗਿਆ ਹੈ। ਇਹ ਚੋਰ ਰਾਤ ਦੇ ਹਨੇਰੇ 'ਚ ਸਾਈਕਲਾਂ ਤੇ ਚੜ੍ਹ ਕੇ ਆਉਂਦੇ ਨੇ ਅਤੇ ਗੋਲਕਾਂ 'ਚ ਪਈ ਨਕਦੀ ਅਤੇ ਗੁਰੂ ਘਰ ਦਾ ਹੋਰ ਸਮਾਨ ਲੈ ਕੇ ਰਾਤ ਦੇ ਹਨੇਰੇ 'ਚ ਗੁੰਮ ਹੋ ਜਾਂਦੇ ਨੇ।
ਤੇ ਮਨ ਨੂੰ ਹੌਸਲਾ ਜਿਹਾ ਵੀ ਕੈਮਰੇ ਲੱਗੇ ਆ, ਹੋਰ ਕ- ਮ- ਹੌਸਲਾ ਹੀ ਮਨ ਨੂੰ ਵੀ ਕੈਮਰੇ ਲੱਗੇ ਜਾਂ ਕਿੱਦਾਂ ਨਾ ਕੋਈ ਬੰਦਾ ਲੱਭਦਾ ਨਾ ਹੋਵੇ। ਹਾਂਜੀ।
ਹਾਂਜੀ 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 ਉਹਨਾਂ ਨੂੰ ਪਤਾ ਵਾ ਵੀ ਕਿੰਨੇ ਕੈਮਰੇ ਚੱਲਦੇ।
ਆਹ ਕਰ ਦਈਏ, ਚੁੱਕ ਦਈਏ, ਕਰ ਦਈਏ ਮਤਲਬ ਵਾਰੀਆਂ।
ਤੇ ਕੁਝ ਦਿਨਾਂ ਅੰਦਰ ਇਹਨਾਂ ਚੋਰਾਂ ਨੇ ਚੁਣ-ਚੁਣ ਕੇ ਤਿੰਨ ਗੁਰੂ ਘਰਾਂ ਨੂੰ ਆਪਣਾ ਨਿਸ਼ਾਨਾ ਬਣਾ ਲਿਆ ਹੈ, ਜਿਸ ਨੇ ਪੂਰੇ ਗੁਰਦਾਸਪੁਰ ਜ਼ਿਲ੍ਹੇ 'ਚ ਦਹਿਸ਼ਤ ਫੈਲਾ ਦਿੱਤੀ ਹੈ। ਕੁਝ ਦਿਨ ਪਹਿਲਾਂ ਫਤਿਹਗੜ੍ਹ ਚੂੜੀਆਂ ਦੇ ਸਾਨਣ ਵਾਲੇ ਮੁਹੱਲੇ 'ਚ ਗੁਰਦੁਆਰਾ ਦੁਖਨਿਵਾਰਨ ਸਾਹਿਬ ਦੀ ਗੋਲਕ ਤੋੜੀ ਗਈ, ਜਿਸ ਵਿੱਚੋਂ ਹਜ਼ਾਰਾਂ ਰੁਪਏ ਚੋਰੀ ਕਰਕੇ ਇਹ ਚੋਰ ਫਰਾਰ ਹੋ ਗਏ ਸੀ। ਦੂਸਰੀ ਵਾਰਦਾਤ ਫਤਿਹਗੜ੍ਹ ਚੂੜੀਆਂ ਦੇ ਹੀ ਗੈਸ ਏਜੰਸੀ ਰੋਡ ਤੇ ਬਣੇ ਗੁਰਦੁਆਰਾ ਸਾਧ ਸੰਗਤ ਵਿਖੇ ਵਾਪਰੀ ਅਤੇ ਫਿਰ ਕੁਝ ਦਿਨਾਂ ਬਾਅਦ ਗੁਰਦੁਆਰਾ ਬੌਲੀ ਸਾਹਿਬ 'ਚ ਵੀ ਚੋਰਾਂ ਵੱਲੋਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਇੱਥੇ ਇਹ ਚੋਰ ਨਾਕਾਮ ਰਹੇ ਸੀ ਅਤੇ ਬੀਤੀ ਰਾਤ ਚੋਰਾਂ ਵੱਲੋਂ ਗੁਰਦੁਆਰਾ ਦੁਖਨਿਵਾਰਨ ਸਾਹਿਬ ਨੂੰ ਮੁੜ ਤੋਂ ਨਿਸ਼ਾਨਾ ਬਣਾਇਆ ਗਿਆ, ਜਿੱਥੋਂ ਚੋਰ ਦੋ ਸਿਲੰਡਰ, ਬੈਟਰਾ, ਇਨਵਰਟਰ ਅਤੇ ਗੋਲਕ 'ਚੋਂ ਪਈ ਨਕਦੀ ਲੈ ਕੇ ਫਰਾਰ ਹੋ ਗਏ। ਹੋਰ ਤਾਂ ਹੋਰ ਚੋਰ ਜਾਂਦੇ ਹੋਏ ਡੀਵੀਆਰ ਆਦਿ ਵੀ ਨਾਲ ਲੈ ਗਏ, ਪਰ ਅਜੇ ਤੱਕ ਵੀ ਇਹਨਾਂ ਚੋਰਾਂ ਦਾ ਕੋਈ ਵੀ ਸੁਰਾਗ ਪਤਾ ਨਹੀਂ ਲੱਗ ਸਕਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਰਾਤ ਵੀਹ ਇੱਕੀ ਦੀ ਰਾਤ ਨੂੰ ਚੋਰ ਜਿਹੜੇ ਆ ਇੱਕ ਵਜੇ ਦੇ ਕਰੀਬ ਗੁਰਦੁਆਰਾ ਸਾਹਿਬ ਵਿੱਚ ਆਏ। ਇੱਕੋ ਬੰਦਾ ਸੀਗਾ, ਸਾਈਕਲ ਤੇ ਆਇਆ ਵਾ, ਉਹਨੇ ਆਣ ਕੇ ਸਾਰੇ ਗੁਰਦੁਆਰਾ ਸਾਹਿਬ ਦੇ ਜਿੰਦਰੇ ਤੋੜੇ ਆ। ਸਭ ਤੋਂ ਪਹਿਲਾਂ ਉਹਨੇ ਗੋਲਕ ਤੋੜ ਕੇ ਉਹਦੇ ਵਿੱਚੋਂ ਮਾਇਆ ਕੱਢੀ। ਉਸ ਤੋਂ ਬਾਅਦ ਸਾਰੀਆਂ ਅਲਮਾਰੀਆਂ ਸਾਡੀਆਂ ਫੋਲ ਕੇ ਉਹਦੇ ਵਿੱਚੋਂ ਕੁਛ ਲੱਭਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਸਾਡੇ ਸਟੋਰ ਰੂਮ ਅਤੇ ਸਾਡਾ ਜਿਹੜਾ ਸੀ ਸੀ ਟੀ ਵੀ ਕੈਮਰੇ ਵਾਲਾ ਜਿਹੜਾ ਕਮਰਾ ਸੀਗਾ, ਉਹਨੂੰ ਤੋੜ ਕੇ ਉਹਦੇ ਵਿੱਚੋਂ ਡੀ ਡੀ ਵੀ ਆਰ ਕੱਢ ਕੇ ਅਤੇ ਦੋ ਸਿਲੰਡਰ ਅਤੇ ਇਨਵੈਟਰ, ਬੈਟਰਾ ਅਤੇ ਗੋਲਕ ਦੀ ਸਾਰੀ ਮਾਇਆ ਲੈ ਕੇ ਉਹ ਬੰਦਾ ਜਿਹੜਾ ਵਾ ਇਹ ਸਾਰੀ ਕਾਰਵਾਈ ਕਰਕੇ ਅਤੇ ਤਕਰੀਬਨ ਇੱਕ ਘੰਟੇ ਦੇ ਅੰਦਰ ਵਿੱਚ ਸਾਰਾ ਸਾ- ਕਾਰਵਾਈ ਕਰਕੇ ਅਤੇ ਉਹ ਇੱਥੋਂ ਚਲ ਗਿਆ ਵਾ।
ਪੁਲਿਸ ਨੂੰ ਦੱਸਿਆ ਤੁਸੀਂ?
ਹਾਂਜੀ, ਅਸੀਂ ਜਦੋਂ ਸਵੇਰੇ ਗੁਰਦੁਆਰਾ ਸਾਹਿਬ ਆਣ ਕੇ ਦਰਵਾਜ਼ਾ ਖੋਲ੍ਹਿਆ ਵਾ, ਨਾਲ ਦੋ ਸੇਵਾਦਾਰ ਸੀਗੇ, ਅਸੀਂ ਦੇਖਿਆ ਕਿ ਸਾਰੇ ਜਿੰਦਰੇ ਟੁੱਟੇ ਹੋਏ ਸੀਗੇ। ਉਸ ਤੋਂ ਬਾਅਦ ਅਸੀਂ ਆਪਣੇ ਸਾਰੇ ਪ੍ਰਬੰਧਕ ਜਨਾਂ ਨੂੰ ਬੁਲਾ ਕੇ ਸਾਰਿਆਂ ਨੂੰ ਦੱਸਿਆ। ਉਸ ਤੋਂ ਬਾਅਦ ਹੀ ਸਾਰਿਆਂ ਨੇ ਇਕੱਠੇ ਹੋ ਕੇ ਤੇ ਪੁਲਿਸ ਨੂੰ ਫੋਨ ਕੀਤਾ ਵਾ। ਤਕਰੀਬਨ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਪੁਲਿਸ ਇੱਥੇ ਆਈ। ਉਹਨਾਂ ਨੇ ਆਣ ਕੇ ਸਾਰਾ ਮੌਕਾ ਵੇਖਿਆ ਵਾ ਤੇ ਮੌਕਾ ਵੇਖ ਕੇ ਉਹਨਾਂ ਨੇ ਰਿਪੋਰਟ ਦਰਜ ਕੀਤੀ ਆ। ਉਸ ਤੋਂ ਬਾਅਦ ਉਹਨਾਂ ਨੇ ਯਕੀਨ ਦਿਵਾਇਆ ਕਿ ਅਸੀਂ ਜਲਦੀ ਤੋਂ ਜਲਦੀ ਇਹਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਸਾਡੀ ਸਾਰਿਆਂ ਦੀ, ਸਾਰੀ ਸੰਗਤ ਦੀ ਪ੍ਰਸ਼ਾਸਨ ਤੇ ਮੰਗ ਆ ਕਿ ਇਸ ਬੰਦੇ ਨੇ, ਇਸ ਚੋਰ ਨੇ ਬਹੁਤ ਜ਼ਿਆਦਾ ਸਾਡੇ ਸ਼ਹਿਰ ਦੇ ਵਿੱਚ ਦਹਿਸ਼ਤ ਪਾਈ ਹੋਈ ਆ। ਗੁਰਦੁਆਰੇ ਨੂੰ ਟਾਰਗੇਟ ਬਣਾਇਆ ਜਾ ਰਿਹਾ ਇਸ ਵੱਲੋਂ। ਸੋ ਅਸੀਂ ਮੰਗ ਕਰਦੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਫੜ ਕੇ ਕਾਨੂੰਨੀ ਤੌਰ ਤੇ ਸਖਤ ਸਖਤ ਸਜ਼ਾ ਦਿੱਤੀ ਜਾਵੇ ਜੀ।
ਦੱਸ ਦਈਏ ਕਿ ਇਹਨਾਂ ਚੋਂ ਕਈ ਗੁਰਦੁਆਰਾ ਸਾਹਿਬਾਨਾਂ ਨੂੰ ਪਹਿਲਾਂ ਵੀ ਦੋ ਦੋ ਜਾਂ ਫਿਰ ਤਿੰਨ ਤਿੰਨ ਵਾਰ ਨਿਸ਼ਾਨਾ ਬਣਾਇਆ ਗਿਆ ਹੈ, ਪਰ ਅਜੇ ਤੱਕ ਸਾਈਕਲ ਵਾਲਾ ਚੋਰ ਗੁੰਮਨਾਮ ਅਤੇ ਆਜ਼ਾਦ ਘੁੰਮ ਰਿਹਾ ਹੈ, ਜਿਸ ਦਾ ਨਾ ਕੋਈ ਥਾਂ ਟਿਕਾਣਾ ਹੈ ਅਤੇ ਨਾ ਹੀ ਨਾਮ ਪਤਾ। ਪਰੇਸ਼ਾਨ ਹੋਈ ਸੰਗਤ ਪੁਲਿਸ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾ ਰਹੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.